ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਸਹੁੰ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ ਕਰ ਗਏ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ, ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ। ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ, ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ, ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿਨਿਸਟਰ ਕਰਨ ਨੂੰ ਕਿ ਦੁਬਾਰਾ?
ਰਾਜਾ ਵੜਿੰਗ ਦਾ ਇੱਕ ਬਿਆਨ ਆ ਰਿਹਾ ਕੱਲ੍ਹ ਦਾ ਵੀ ਜਦੋਂ ਮੇਰੀ ਸਰਕਾਰ, ਸਾਡੀ ਸਰਕਾਰ ਬਣਦੀ ਹੈ ਤਾਂ ਗੈਂਗਸਟਰ ਖਤਮ ਕੀਤਾ ਜਾਊਗਾ।
ਵੜਿੰਗ ਨੂੰ ਪੁੱਛੋ, ਆਪਣੀਆਂ ਆਪਣੀਆਂ ਜਿਹੜੀਆਂ ਕਰਤੂਤਾਂ ਸੀਆਂ ਉਹ ਉਹ ਹੀ ਦੱਸਦੇ ਪਹਿਲਾਂ ਸਾਹਮਣੇ।
ਤੁਹਾਡੀ ਵੀ ਸਰਕਾਰ ਰਹੀ ਹੈ ਕਿ ਤੁਸੀਂ ਵੀ ਸੀਐਮ ਰਹੇ ਹੋ, ਉਦੋਂ ਵੀ ਲਾਅ ਐਂਡ ਆਰਡਰ ਸੀਗਾ ਤੇ ਹੁਣ ਵੀ ਲਾਅ ਐਂਡ ਆਰਡਰ, ਕਿੱਦਾਂ ਦੇਖਦੇ ਹੋ?
ਗੈਂਗਸਟਰਿਜ਼ਮ ਨੂੰ ਤਾਂ ਆਪਾਂ ਨੂੰ ਬਿਲਕੁਲ ਸ- ਸਿੱਧਾ ਕਰਨਾ ਪਊ। ਮੈਂ ਤਾਂ ਕਰਤਾ ਸੀ ਸਿੱਧਾ। ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ? ਕਿਤੇ ਕਿਤੇ ਅ, ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੀ, ਪੁ- ਪੁਲਿਸ ਠੋਕ ਦਿੰਦੀ ਸੀ ਉਹਨਾਂ ਨੂੰ।
ਪਾਰਟੀ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਬੀਜੇਪੀ 'ਚ ਗਏ ਹੋ?
ਮੈਂ ਨਵਜੋਤ ਸਿੰਘ ਸਿੱਧੂ ਕਰਕੇ?
ਜੀ।
ਉਹ ਕੌਣ ਹੁੰਦਾ ਹੈ?
ਤਰਨਤਾਰਨ ਜਿਮਨੀ ਚੋਣ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਐਕਟਿਵ ਨਜ਼ਰ ਆ ਰਹੇ ਨੇ। ਲੰਮੇ ਸਮੇਂ ਬਾਅਦ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਮੌਜੂਦਾ ਸਰਕਾਰ ਨੂੰ ਘੇਰਿਆ ਗਿਆ। ਵੱਡਾ ਬਿਆਨ ਗੈਂਗਸਟਰਾਂ ਦੇ ਉੱਤੇ ਦਿੱਤਾ ਗਿਆ ਹੈ। ਦੱਸਦੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਮੇਰੀ ਸਰਕਾਰ 'ਚ ਸਾਰੇ ਗੈਂਗਸਟਰ ਮੈਂ ਸਿੱਧੇ ਕਰ ਦਿੱਤੇ ਸੀ, ਫੜ ਕੇ ਜੇਲ੍ਹਾਂ ਦੇ ਅੰਦਰ ਦਿੱਤੇ ਸੀ। ਹੁਣ ਤਾਂ ਪੰਜਾਬ ਦੇ ਵਿੱਚ ਗੈਂਗਸਟਰ ਖੁੱਲ੍ਹੇਆਮ ਘੁੰਮ ਰਹੇ ਨੇ। ਇਹ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਮੋਗਾ ਦੇ ਵਿੱਚ ਪਹੁੰਚੇ ਸੀ ਕੈਪਟਨ ਅਮਰਿੰਦਰ ਸਿੰਘ। ਤੁਹਾਨੂੰ ਦੱਸਦੀ ਕਿ ਲੰਮਾ ਸਮਾਂ ਕਾਂਗਰਸ ਦੇ ਵਿੱਚ ਰਹੇ ਨੇ, ਨੌਂ ਸਾਲ ਮੁੱਖ ਮੰਤਰੀ ਰਹੇ ਨੇ ਤੇ ਹੁਣ ਭਾਜਪਾ ਲੀਡਰ ਨੇ। ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਜਿੱਥੇ ਪੱਬਾਂ ਭਾਰ ਨੇ, ਉੱਥੇ ਹੀ ਭਾਜਪਾ ਲੀਡਰ ਕੈਪਟਨ ਅਮਰਿੰਦਰ ਸਿੰਘ ਵੀ ਕਾਫੀ ਜ਼ਿਆਦਾ ਐਕਟਿਵ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਮੀਡੀਆ ਦੇ ਨਾਲ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਜੋ ਗੁਟਕਾ ਸਾਹਿਬ ਦੀ ਸਹੁੰ ਖਾਧੀ ਗਈ ਸੀ, ਬਿਕਰਮ ਮਜੀਠੀਆ ਦੀ ਸਪੋਰਟ ਕਿਉਂ ਕੀਤੀ ਗਈ ਸੀ, ਇਸ ਬਾਰੇ ਵੀ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਹੈ। ਸਾਰੇ ਸਵਾਲਾਂ ਦੇ ਜਵਾਬ ਖੁੱਲ੍ਹ ਕੇ ਦਿੱਤੇ ਗਏ ਨੇ।
ਵਾਸਤੇ, ਲੇਕਿਨ ਮੈਨੂੰ ਅ, ਡਾਕਟਰ ਸਾਹਿਬ ਦਾ ਟੈਲੀਫੋਨ ਗਿਆ ਸੀ ਕਿ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਸਾਨੂੰ ਰੁਕ ਕੇ ਮਿਲ ਕੇ ਜਾਣਾ, ਤਾਂ ਮੈਂ ਰੁਕਿਆ ਉਰੇ ਔਰ ਉਹਨੂੰ ਖੁਸ਼ੀ ਹੋਈ ਹੈ। ਪਹਿਲੀ ਵਾਰ ਬੜੀ ਦੇਰ ਤੋਂ ਬਾਅਦ ਮੈਂ ਬਾਹਰ ਆਇਆ, ਕਿਉਂਕਿ ਮੇਰਾ ਇੱਕ ਮੈਡੀਕਲ ਪ੍ਰੋਬਲਮ ਸੀ। ਮੇਰੀ ਰੀੜ੍ਹ ਦੀ ਹੱਡੀ, ਮੈਂ ਦੱਸ ਹੀ ਦਿੰਦਾ ਤੁਹਾਨੂੰ, ਉਹਦੇ 'ਚ ਪੁਰਾਣੇ ਫੌਜ ਦੇ ਸਮੇਂ ਤੋਂ ਸੱਟ ਵੱਜੀ ਸੀ, ਉੱਥੇ ਆਪਰੇਸ਼ਨ ਕਰਨੀ ਪਈ, ਉਹਦੇ ਦੋ ਤਿੰਨ ਸਾਲ ਲੱਗੇ ਨੇ ਉਹਨੂੰ ਸੈਟਲ ਹੋਣ ਨੂੰ। ਹੁਣ ਚੜ੍ਹਦੀ ਕਲਾ 'ਚ ਹੈ ਔਰ ਹੁਣ ਅਸੀਂ ਨਿਕਲੇ ਹੋਏ ਹਾਂ ਮ- ਮੈਦਾਨ 'ਚ ਔਰ ਮੈਦਾਨ ਫਤਿਹ ਕਰਕੇ ਹੀ ਛੱਡਾਂਗੇ ਆਪਾਂ। ਸੋ ਦੇ- ਇਹ ਸਾਡਾ ਅ, ਹੁਣ ਮਕਸਦ ਹੈ ਔਰ ਪਾਰਟੀ ਪੂਰੀ ਤੌਰ ਤੇ ਲੱਗੀ ਹੋਈ ਹੈ ਸਾਰੇ ਪੰਜਾਬ 'ਚ। ਹੁਣ ਤਾਂ ਤਰਨਤਾਰਨ ਇਲੈਕਸ਼ਨਾਂ ਹੋ ਰਹੀਆਂ ਨੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਫਤਿਹ ਉੱਥੇ ਵੀ ਹੋਣੀ ਹੈ। ਹੁਣ ਤੁਸੀਂ ਦੱਸੋ ਕੁਝ।
ਕੈਪਟਨ ਸਾਹਿਬ, ਪਿਛਲੇ ਦਿਨ ਇੱਕ ਨਿੱਜੀ ਚੈਨਲ ਦੇ ਉੱਪਰ ਇੱਕ ਤੁਸੀਂ ਇੰਟਰਵਿਊ ਦਿੱਤਾ ਸੀਗਾ ਪਿਛਲੇ ਦਿਨੀ, ਤੁਸੀਂ ਕਿਹਾ ਸੀਗਾ ਕਿ ਹੁਣ ਦੋ ਹਜ਼ਾਰ ਸਤਾਈ ਦਾ ਆਗਾਜ਼ ਕੈਪਟਨ ਅਮਰਿੰਦਰ ਸਿੰਘ ਫਿਰ ਪੰਜਾਬ 'ਚ ਹੀ ਕਰੇਗਾ।
ਹਾਂਜੀ, ਹਾਂਜੀ। ਨਹੀਂ, ਮੈਂ ਕੁਝ ਨਹੀਂ ਕਿਹਾ ਕਿ ਮੈਂ ਕਰੂੰਗਾ। ਮੈਂ ਨਾ ਕਿਹਾ ਸੀ ਕਿ ਇਲੈਕਟ ਪਾਰਟੀ ਵਾਸਤੇ ਦੱਬ ਕੇ ਅਸੀਂ ਮਦਦ ਕਰਾਂਗੇ। ਔਰ ਹੁਣ ਦੋ ਹਜ਼ਾਰ ਸਤਾਈ ਤਾਂ ਛੱਡੋ, ਹੁਣ ਤਾਂ ਆਪਾਂ ਹੁਣ ਆਪਾਂ ਦੋ ਦੋ ਹਜ਼ਾਰ ਕੁਛ ਹੁਣ ਤੋਂ ਹੀ ਸ਼ੁਰੂ ਕੰਮ ਹੈ ਸਾਡਾ ਤਾਂ, ਔਰ ਉਦੋਂ ਤਾਈਂ ਤਾਂ ਭਖ ਜਾਣਾ ਕੰਮ ਸਭ ਕੁਝ। ਅਸੀਂ ਦੱਬ ਕੇ ਲੜਾਂਗੇ ਔਰ ਜਿੱਤਾਂਗੇ, ਅਸੀਂ ਗਵਰਨਮੈਂਟ ਬਣਾਵਾਂਗੇ ਪੰਜਾਬ ਦੇ ਵਿੱਚ।
ਬੀਜੇਪੀ ਦਾ ਅਕਾਲੀ ਦਲ ਨਾਲ ਸਮਝੌਤਾ ਹੋ ਸਕਦਾ ਜੀ? ਕੋਈ ਚੱਲ ਰਹੀ ਹੈ ਗੱਲਬਾਤ?
ਦੇਖੋ, ਪਹਿਲਾਂ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ 'ਚ, ਔਰ ਉਹ ਕਰਦੀ ਹੈ ਸਾਡੀ ਨੈਸ਼ਨਲ ਬਾਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ। ਲੇਕਿਨ ਕੀ ਪਤਾ ਹੈ ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ, ਜਿਸ ਤਰੀਕੇ ਨਾਲ ਲੋਕ ਅੱਜ ਆ ਰਹੇ ਨੇ, ਪਾਰਟੀ ਜੁੜ ਰਹੇ ਨੇ, ਸ਼ਾਇਦ ਸਾਨੂੰ ਕਿਤੇ ਦੀ ਲੋੜ ਲੋੜ ਵੀ ਨਾ ਪਵੇ, ਆਪਣੇ ਆਪ ਹੀ ਅਸੀਂ ਲੜ ਸਕੀਏ।
ਕੈਪਟਨ ਸਾਹਿਬ, ਇਹੀ ਚੀਜ਼ ਪਹਿਲਾਂ ਤਰਨ ਤਾਰਨ ਕਿਉਂ ਨਹੀਂ ਲਾਗੂ ਕੀਤੀ ਗਈ? ਜੇ ਆਪਾਂ ਸੋਚਦੇ ਸੀ ਤਰਨ ਤਾਰਨ ਦੇ ਵਿੱਚ ਜਿਮਨੀ ਚੁਣਾਵ ਸੀਗਾ ਔਰ ਭਾਜਪਾ ਨੂੰ ਅੱਛਾ ਤੋਂ ਸਕੋਪ ਮਿਲ ਸਕਦਾ ਸੀ ਜੇ ਇਕੱਠਾ ਜੁਆਇਨ ਕੀਤਾ।
ਜੋ ਮੈਨੂੰ ਪਤਾ ਲੱਗ ਰਿਹਾ, ਮੈਂ ਤਾਂ ਗਿਆ ਨਹੀਂ ਹਾਲੇ ਤਰਨ ਤਾਰਨ, ਮੈਂ ਜਾਊਂਗਾ ਹੁਣ ਅਖੀਰ ਦਾ ਮੇਰਾ ਖਿਆਲ ਕੁਝ ਦਿਨ ਰਹਿ ਗਏ, ਲੇਕਿਨ ਜੋ ਪਤਾ ਲੱਗ ਰਿਹਾ ਕਿ ਬੜੀ ਅੱਛੀ ਲੜਾਈ ਹੈ। ਕੱਲ੍ਹ ਮੇਰੀ ਗੱਲ ਹੋਈ ਸੀ ਕਿਸੇ ਵੱਡੇ ਸਾਡੇ ਸਾਥੀ ਨਾਲ ਉੱਥੇ, ਉਹ ਦੱਸ ਰਹੇ ਸੀ ਦੇ ਉਹ ਬੜੇ ਕੌਨਫੀਡੈਂਟ ਨੇ ਕਿ ਸਾਡੀ ਪੋਜੀਸ਼ਨ ਬੜੀ ਪੋਜ਼ਿਟਿਵ ਹੈ।
ਅਹ ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਸਹੁੰ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ ਕਰ ਗਏ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ ਸੌ ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਦੇ ਵਿੱਚ, ਬਠਿੰਡੇ ਵਿੱਚ, ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ। ਤਾਂ ਮੈਂ ਨੇ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ। ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ, ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਇਨ ਛੱਤੀਸਗੜ੍ਹ, ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ head of the anti anti drug establishment ਮੈਂ ਜਿਹੜੀ ਬਣਾਈ ਸੀ ਉਹਦੇ ਖੜ੍ਹਾ ਕੀਤਾ, ਔਰ ਉਹਦੇ ਵਿੱਚ ਇੱਕ ਲੱਖ ਦੇ ਕਰੀਬ ਬੰਦੇ ਫੜੇ ਗਏ ਸੀ ਇਸ ਨਸ਼ਿਆਂ ਦੇ ਵਿੱਚ। ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ ਸਾਡੇ ਕੋਲ ਜੇਲ੍ਹਾਂ ਜਗ੍ਹਾ ਨਹੀਂ ਰਹੀ, ਤਾਂ ਮੈਂ ਉਹਨਾਂ ਨੂੰ ਕਿਹਾ ਸੀ ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ, ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ। ਸੋ ਇਹ ਬੰਦਾ ਅੱਛਾ, ਉਹਦੇ 'ਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਸਿ- ਅ, ਇਹਦੀ ਹੋ ਰਹੀ ਹੈ, ਵਿਕਰਮ ਸ- ਅ, ਮਜੀਠੇ ਦੀ, ਸੌਰੀ, ਹਰਪ੍ਰੀਤ ਸਿੱਧੂ ਮੈਂ ਕਹਿ ਰਿਹਾ, ਮ- ਵਿਕਰਮ ਮਜੀਠੇ ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ। ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ, ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਇਹਦਾ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ 'ਚ ਪਈ ਹੈ, ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿਨਿਸਟਰ ਕਰਨ ਨੂੰ ਕਿ ਦੁਬਾਰਾ? ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਰਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ, ਇਹ ਨਹੀਂ ਹੋ ਸਕਦੀਆਂ। This is not possible. That is why ਮੈਂ ਕਿਹਾ ਸੀ ਮਜੀਠਾ ਮਜੀਠਾ ਮੇਰਾ ਕੋਈ ਮਜੀਠਾ ਮੇਰਾ ਕੋਈ ਇਹੋ ਜਿਹੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ।
ਕੈਪਟਨ ਸਾਹਿਬ, ਲੱਗ ਰਿਹਾ ਕਿ ਨਸ਼ਾ ਖਤਮ ਹੋ ਜਾਏਗਾ ਪੰਜਾਬ?
ਫੈਕਟ is simple ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ। ਚਾਹੇ ਇੱਕ ਵਾਰ you have got a closed envelope High Court ਦੇ ਵਿੱਚ ਅ, ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ, ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ, ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ, ਉਹਨੂੰ ਫੜ ਕੇ ਅੰਦਰ ਕਰ ਦਿਓ ਜੇਲ੍ਹ 'ਚ? ਇਹ ਗਲਤ ਬਾਤ ਹੈ।
ਰਾਜਾ ਵੜਿੰਗ ਦਾ ਇੱਕ ਬਿਆਨ ਆ ਰਿਹਾ ਜੀ, ਰਾਜਾ ਵੜਿੰਗ ਦਾ ਇੱਕ ਬਿਆਨ ਆ ਰਿਹਾ ਕੱਲ੍ਹ ਦਾ ਵੀ ਜਦੋਂ ਮੇਰੀ ਸਰਕਾਰ, ਸਾਡੀ ਸਰਕਾਰ ਬਣਦੀ ਹੈ ਤਾਂ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਜੀ।
ਕੈਪਟਨ ਸਾਹਿਬ, ਤੁਸੀਂ ਸੀਐਮ
ਕੀ ਹੋ ਗਿਆ?
ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਜੀ।
ਪਹਿਲਾਂ ਤੂੰ ਆਪਣੀ ਆਪਣੇ ਵੱਲ ਹੀ ਝਾਕੇ ਥੋੜਾ ਬਹੁਤਾ, ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਵੜਿੰਗ ਨੂੰ ਪੁੱਛੋ, ਆਪਣੀਆਂ ਆਪਣੀਆਂ ਜਿਹੜੀਆਂ ਕਰਤੂਤਾਂ ਸੀਆਂ ਉਹ ਉਹ ਹੀ ਦੱਸਦੇ ਪਹਿਲਾਂ ਸਾਹਮਣੇ, ਫਿਰ ਦੇਖਾਂਗੇ ਗੈਂਗ ਗੈਂਗ ਵਾਰ ਦੀ।
ਕੈਪਟਨ ਸਾਹਿਬ ਕੈਪਟਨ ਸਾਹਿਬ ਅ, ਤੁਸੀਂ ਪੰਜਾਬ ਦੇ ਸੀਐਮ ਰਹੇ ਹੋ ਤੇ ਅ, ਨਸ਼ਾ ਖਤਮ ਹੋ ਸਕਦਾ ਹੈ, ਲੱਗ ਰਿਹਾ ਕਿ?
ਦੇਖੋ, ਕੋਈ ਕਾਰਨ ਨਹੀਂ, ਦੋ ਇਸ਼ੂਜ਼ ਨੇ ਇਸ 'ਚ। ਜਦੋਂ ਤੋਂ ਮੈਂ ਬਣਿਆ ਚੀਫ ਮਿਨਿਸਟਰ ਦੋ ਹਜ਼ਾਰ ਦੋ 'ਚ, ਡਰ- ਪਹਿਲਾਂ ਕੀ ਹੁੰਦਾ ਸੀ? ਲੋਕ ਆਉਂਦੇ ਸੀ ਨ- ਅ, ਤਾਰਾਂ ਦੇ ਥੱਲਿਓਂ, ਫਿਰ ਨਦੀ ਟੱਪ ਕੇ, ਫਿਰ ਡਰੋਨ ਆਉਣ ਲੱਗੇ, ਅ, ਸਿਰਫ ਨਦੀ ਨੂੰ, ਇਹ ਨਦੀ ਹੈ, ਨਦੀ ਨੂੰ ਟੱਪ ਕੇ ਬਸ ਇੰਨਾ, ਫਿਰ ਸੱਤ ਕਿਲੋਮੀਟਰ, ਫਿਰ ਸੱਤ ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ ਸੱਤ ਕਿਲੋਮੀਟਰ ਤੱਕ ਕਰੋ, ਇਸ ਕੰਮ ਨੂੰ ਰੋਕੋ। ਫਿਰ ਇਹ ਚਲਿਆ ਗਿਆ ਸੀ, ਡਰੋਨ ਚਲੇ ਗਏ ਸੀ ਚਾਲੀ ਕਿਲੋਮੀਟਰ ਤੇ। ਫਿਰ ਅਸੀਂ ਚਾਲੀ ਮੀਟਰ ਚਾਲੀ ਕਿਲੋਮੀਟਰ ਕਿਹਾ, ਤੁਸੀਂ ਉੱਥੇ ਤਾਈਂ ਵੀ ਪੜਤਾਲ ਕਰੋ। ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ। ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਖਿਆਲ ਹੈ ਪੈਂਤੀ kilo kilogram heroin Punjab police ਨੇ ਪਕੜੀ ਹੈ। Now this is where is it coming from? ਉੱਥੋਂ ਆ ਰਿਹਾ, ਪਾਕਿਸਤਾਨ ਤੋਂ।
ਅਫੀਮ ਦੀ ਖੇਤੀ
ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ। ਜਿੰਨੇ ਖਤਮ ਹੋਣਗੇ, ਉਹਨਾਂ ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ।
ਅਫੀਮ ਦੀ ਖੇਤੀ ਦੀ ਮੰਗ ਕੀਤੀ ਜਾ ਰਹੀ ਹੈ, ਅਫੀਮ ਦੀ ਖੇਤੀ ਦੀ ਮੰਗ ਕੀਤੀ ਜਾ ਰਹੀ ਸਰ।
ਕੈਪਟਨ ਸਾਹਿਬ, ਕੈਪਟਨ ਸਾਹਿਬ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਲਾ ਐਂਡ ਆਰਡਰ ਦੀ, ਤੇ ਕਿਵੇਂ ਤੁਸੀਂ ਦੇਖਦੇ ਹੋ? ਕਿਉਂਕਿ ਤੁਹਾਡੀ ਵੀ ਸਰਕਾਰ ਰਹੀ ਹੈ ਕਿ ਤੁਸੀਂ ਵੀ ਸੀਐਮ ਰਹੇ ਹੋ, ਉਦੋਂ ਵੀ ਲਾ ਐਂਡ ਆਰਡਰ ਸੀਗਾ ਤੇ ਹੁਣ ਵੀ ਲਾ ਐਂਡ ਆਰਡਰ, ਕਿੱਦਾਂ ਦੇਖਦੇ ਹੋ ਜੀ ਲਾ ਐਂਡ ਆਰਡਰ ਨੂੰ?
ਕਿਸ ਚੀਜ਼ ਨੂੰ? Sorry?
Law and
ਲਾਅ ਐਂਡ ਆਰਡਰ ਦੇਖੋ, ਲਾਅ ਐਂਡ ਆਰਡਰ, ਗੈਂਗਸਟਰਿਜ਼ਮ ਤਾਂ ਬਹੁਤ ਬੜ੍ਹਿਆ ਹੋਇਆ ਹੈ। ਗੈਂਗਸਟਰਿਜ਼ਮ ਨੂੰ ਤਾਂ ਆਪਾਂ ਨੂੰ ਬਿਲਕੁਲ ਸ- ਸਿੱਧਾ ਕਰਨਾ ਪਊ। ਮੈਂ ਤਾਂ ਕਰਤਾ ਸੀ ਸਿੱਧਾ। ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ? ਜਿਹੜੇ ਸੇ ਫੜ ਕੇ ਅੰਦਰ ਕਰਤੇ ਸੇ। ਕਿਤੇ ਕਿਤੇ ਅ, ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੀ, ਪੁ- ਪੁਲਿਸ ਠੋਕ ਦਿੰਦੀ ਸੀ ਉਹਨਾਂ ਨੂੰ। ਇਹ ਤਾਂ ਹੁੰਦਾ ਸੀ। ਹੁਣ ਤਾਂ ਸਾਰੇ ਕਿਤੇ ਗੈਂਗਸਟਰ ਹੀ ਗੈਂਗਸਟਰ ਹੀ ਘੁੰਮ ਰਹੇ ਨੇ।
ਤੁਸੀਂ ਆਪਣੇ ਲਫ਼ਜ਼ਾਂ 'ਚ ਇੱਕ ਨਵਜੋਤ ਸਿੰਘ ਸਿੱਧੂ ਦਾ ਨਾਮ ਲਿੱਤਾ ਜੀ ਹੁਣੇ ਹੀ।
ਕੈਪਟਨ ਸਾਹਿਬ, ਅਫੀਮ ਦੀ ਖੇਤੀ ਦੀ ਮੰਗ ਹੋ ਰਹੀ ਹੈ ਜੀ।
ਪਾਰਟੀ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਬੀਜੇਪੀ 'ਚ ਗਏ ਹੋ?
ਮੈਂ ਨਵਜੋਤ ਸਿੰਘ ਸਿੱਧੂ ਕਰਕੇ?
ਜੀ।
ਉਹ ਕੌਣ ਹੁੰਦਾ ਹੈ? ਨ- ਨਵ- ਨਵਜੋਤ ਸਿੰਘ ਸਿੱਧੂ ਦਾ ਕਿਆ ਕੰਮ ਹੈ, ਦੱਸੋ? ਨਵਜੋਤ ਸਿੰਘ ਸਿੱਧੂ ਮੇਰਾ ਮਿਨਿਸਟਰ ਸੀ। ਉਹਦੇ ਤਿੰਨ ਪੋਰਟਫੋਲੀਓ ਸੀ, ਇੱਕ ਸੀਗਾ ਕਲਚਰ, ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ। ਸੱਤ ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ। ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਂਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਅ, ਫਾਈਲਾਂ ਨਹੀਂ ਕਲੀਅਰ ਕਰ ਰਿਹਾ। ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ। ਉਹ ਜੀ ਮੇਰੇ ਕੰਮ ਹੋ ਗਿਆ ਸੀ, ਇੱਧਰ ਹੋ ਗਿਆ ਸੀ, ਉੱਧਰ ਹੋ ਗਿਆ ਸੀ, ਮੈਂ ਕਰਕੇ ਹੁਣ ਭੇਜਦਾ। ਫਿਰ ਮੈਂ ਉਹਨੂੰ ਕਿਹਾ, ਤੂੰ ਐ ਕਰ, ਡੇਲੀ ਤੇਰਾ ਬਿਆਨ ਆਉਂਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ। ਤੋ ਮੈਂ ਕਿਹਾ, ਅਗਰ ਤੈਨੂੰ ਪਾਵਰ ਸਿਚੁਏਸ਼ਨ, ਮੈਨੂੰ ਵੀ ਉਹਦੇ ਦੁੱਖ ਹੈ, ਤੈਨੂੰ ਵੀ ਦੁੱਖ ਹੈ, ਸਾਰੇ ਪੰਜਾਬ ਨੂੰ, ਜਨਤਾ ਨੂੰ ਦੁੱਖ ਹੈ। ਤੂੰ ਐ ਕਰ, ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ, ਬਾਕੀ ਮੈਂ ਕਿਸੇ ਹੋਰ ਨੂੰ ਦੇ ਦਿੰਦਾ, ਔਰ ਉਹਦੇ ਤੇ ਪੂਰਾ ਜ਼ੋਰ ਲਾ। ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ, ਪਹਿਲਾਂ ਇਸਤੀਫਾ ਦੇਤਾ। That is what about Navjot Sidhu.
ਰਾਜਾ ਰਾਜਾ Warring ਦਾ ਇੱਕ ਬਿਆਨ ਹੋਰ ਆਉਂਦਾ ਜੀ, ਉਹ ਕਹਿੰਦੇ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਿੱਟੇ ਵਰਗਾ ਨਸ਼ਾ ਜਿਹੜਾ ਹ- ਖਤਮ ਹੋ ਜਾਊਗਾ।
ਹਾਂ,
ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਹੋ ਸਕਦਾ?
ਹੁਣ ਤੁਹਾਡਾ ਖਿਆਲ ਪੰਜਾਬ ਕੋਲ ਆਹੀ ਰਹਿ ਗਿਆ ਕਿ ਅਫੀਮ ਦੀ ਖੇਤੀ ਆਪਾਂ ਕਰੀਏ?
ਕੈਪਟਨ ਸਾਹਿਬ, ਲਾਸਟ ਕੁਐਸਚਨ ਜੀ ਕੈਪਟਨ ਸਾਹਿਬ ਅਹ,
ਤੁਹਾਨੂੰ ਦੱਸ ਦਈਏ ਕਿ ਮੋਗਾ ਦੇ ਵਿੱਚ ਪਹੁੰਚੇ ਸੀ ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੁੱਖ ਮੰਤਰੀ ਰਹੇ ਨੇ ਉਹ ਕਾਂਗਰਸ ਦੇ ਵਿੱਚ ਤੇ ਫਿਲਹਾਲ ਹੁਣ ਭਾਜਪਾ ਲੀਡਰ ਨੇ। ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਵੀ ਉਹ ਬੋਲੇ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਥੋੜੇ ਦਿਨਾਂ ਦੇ ਵਿੱਚ ਹੀ ਤਰਨਤਾਰਨ ਦੇ ਵਿੱਚ ਵੀ ਜਾਣਗੇ ਤੇ ਭਾਜਪਾ ਲੀਡਰ ਦੀ ਸਪੋਰਟ ਕਰਨਗੇ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਗੈਂਗਸਟਰਾਂ ਨੂੰ ਲੈ ਕੇ ਤੇ ਉਹਨਾਂ ਦੇ ਵੱਲੋਂ ਜੋ ਗੁਟਕਾ ਸਾਹਿਬ ਦੀ ਸਹੁੰ ਖਾਧੀ ਗਈ ਸੀ, ਉਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਆਪਣੇ ਕਾਂਗਰਸੀ ਸਾਥੀਆਂ ਦੇ ਉੱਤੇ ਵੀ, ਯਾਨੀ ਕਿ ਰਾਜਾ ਵੜਿੰਗ, ਨਵਜੋਤ ਸਿੱਧੂ ਦਾ ਨਾਮ ਲੈ ਕੇ ਵੀ ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। Bureau report, Punjabi Lok channel.